ਦੋਸਤੋ, ਸਤਿ ਸ੍ਰੀ ਅਕਾਲ। ਝੋਨਾ ਸੁਪਰੀਮ ਇੱਕ ਸੌ ਦਸ ਇਸ ਵਾਰ ਵੱਡੇ ਰਕਬੇ ਵਿੱਚ ਲੱਗਣ ਜਾ ਰਿਹਾ ਹੈ। ਬਿਨਾਂ ਸ਼ੱਕ ਇਹ ਅਠੱਤੀ ਕੁਇੰਟਲ ਤੱਕ ਜਾਂ ਉਸ ਤੋਂ ਵੀ ਉੱਪਰ ਝਾੜ ਦੇਣ ਵਾਲੀ ਕਿਸਮ ਹੈ। ਪਿਛਲੇ ਸਾਲ ਕਿਸਾਨਾਂ ਦੇ ਖੇਤਾਂ ਵਿੱਚ ਪੈਂਤੀ ਛੱਤੀ ਕੁਇੰਟਲ ਤੱਕ ਝਾੜ ਇਸ ਨੇ ਆਮ ਹੀ ਦਿੱਤਾ, ਪਰ ਇਸ ਤੋਂ ਚੰਗਾ ਵਧੀਆ ਝਾੜ ਲੈਣ ਦੇ ਵਾਸਤੇ ਕੁਝ ਖਾਸ ਨੁਕਤੇ ਨੇ ਜਿਨ੍ਹਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ। ਜੇਕਰ ਇਹਨਾਂ ਵੱਲ ਧਿਆਨ ਨਾ ਦਿੱਤਾ ਜਾਵੇ ਤਾਂ ਜਿਹੜਾ ਝਾੜ ਹੈ ਅਠਾਈ ਤੀਹ ਕੁਇੰਟਲ ਤੱਕ ਵੀ ਰਹਿ ਜਾਂਦਾ। ਸੋ ਜਿਹੜੇ ਕਿਸਾਨ ਪਿਛਲੇ ਸਾਲਾਂ ਦੇ ਵਿੱਚ ਇਹ ਕਿਸਮ ਲਗਾਉਂਦੇ ਰਹੇ ਨੇ, ਉਹ ਤਾਂ ਇਹਦੀਆਂ ਬਰੀਕੀਆਂ ਜਾਣਦੇ ਨੇ, ਪਰ ਜੋ ਕਿਸਾਨ ਪਹਿਲੀ ਵਾਰੀ ਇਸ ਕਿਸਮ ਨੂੰ ਲਗਾ ਰਹੇ ਨੇ, ਉਹਨਾਂ ਨੂੰ ਕੁਝ ਖਾਸ ਪਹਿਲੂਆਂ 'ਤੇ ਧਿਆਨ ਦੇਣ ਦੀ ਲੋੜ ਹੈ। ਉਹ ਸਾਰੀਆਂ ਗੱਲਾਂ, ਸਾਰੀਆਂ ਬਰੀਕੀਆਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਕਿ ਕੋਈ ਜਾਣਕਾਰੀ ਰਹਿ ਨਾ ਜਾਵੇ। ਜੋ ਕਿਸਾਨ ਪਹਿਲੀ ਵਾਰੀ ਚੈਨਲ ਦੇ ਉੱਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਜਿਹੜੀ ਜਾਣਕਾਰੀ ਸਾਂਝੀ ਹੋ ਸਕੇ। ਸਭ ਤੋਂ ਪਹਿਲੀ ਗੱਲ ਇਹ ਜਾਣ ਲੈਣੀ ਜ਼ਰੂਰੀ ਹੈ, ਇਹ ਕਿਸਮ ਦਰਮਿਆਨੇ ਸਮੇਂ ਦੀ ਕਿਸਮ ਹੈ। ਪੱਕਣ ਦੇ ਲਈ ਇੱਕ ਸੌ ਪੈਂਤੀ ਤੋਂ ਚਾਲੀ ਦਿਨ ਸਮੇਤ ਪਨੀਰੀ ਲੈਂਦੀ ਹੈ। ਇਸ ਲਈ ਇਸ ਨੂੰ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਨਾਲ ਨਾ ਲਗਾ ਕੇ ਵੀਹ ਦਿਨ ਪਿੱਛੋਂ ਇਹਦੀ ਪਨੀਰੀ ਬੀਜਣੀ ਚਾਹੀਦੀ ਹੈ, ਅਤੇ ਉਸੇ ਤਰ੍ਹਾਂ ਟਰਾਂਸਪਲਾਂਟਿੰਗ ਵੀ ਲੇਟ ਕਰਨੀ ਚਾਹੀਦੀ ਹੈ ਦੂਸਰੀਆਂ ਕਿਸਮਾਂ ਦੇ ਨਾਲੋਂ। ਟਰਾਂਸਪਲਾਂਟਿੰਗ ਦਾ ਜਿਹੜਾ ਸਭ ਤੋਂ ਵਧੀਆ ਸਮਾਂ ਇਹਦੇ ਵਾਸਤੇ ਆ, ਉਹ ਪੱਚੀ ਜੂਨ ਦੇ ਨੇੜੇ ਤੇੜੇ ਹੈ। ਵੀਹ ਜੂਨ ਤੋਂ ਪਹਿਲਾਂ ਤਾਂ ਟਰਾਂਸਪਲਾਂਟਿੰਗ ਇਹਦੀ ਬਿਲਕੁਲ ਨਾ ਕੀਤੀ ਜਾਵੇ, ਨਹੀਂ ਤਾਂ ਫਿਰ ਝਾੜ ਆ ਜਿਹੜਾ ਉਹ ਘੱਟ ਸਕਦਾ। ਟਰਾਂਸਪਲਾਂਟਿੰਗ ਵੇਲੇ ਪਨੀਰੀ ਦੀ ਉਮਰ ਪੱਚੀ ਤੋਂ ਤੀਹ ਦਿਨ ਹੋਣੀ ਚਾਹੀਦੀ ਹੈ, ਹੱਦ ਪੈਂਤੀ ਦਿਨ ਕਰ ਲਓ ਤਾਂ ਪੂਰਾ ਝਾੜ ਮਿਲਦਾ। ਇੱਕ ਹੋਰ ਜ਼ਰੂਰੀ ਯਾਦ ਰੱਖਣ ਯੋਗ ਹੈ, ਖੇਤ ਵਿੱਚ ਬੂਟਿਆਂ ਦੀ ਗਿਣਤੀ ਪੂਰੀ ਹੋਣੀ ਚਾਹੀਦੀ ਹੈ। ਇਹ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਜਿਵੇਂ ਪੂਸਾ ਚੁਤਾਲੀ ਆਦਿ ਕਿਸਮਾਂ ਨੇ, ਉਹਨਾਂ ਦੇ ਵਾਂਗ ਇਹਦਾ ਫਟਾਰਾ ਬਹੁਤ ਜ਼ਿਆਦਾ ਨਹੀਂ ਹੈਗਾ, ਸਗੋਂ ਫਟਾਰਾ ਇਹਦਾ ਦਰਮਿਆਨਾ ਹੀ ਹੁੰਦਾ। ਇਸ ਲਈ ਖੇਤ ਵਿੱਚ ਬੂਟਿਆਂ ਦੀ ਗਿਣਤੀ ਹੈ ਜਿਹੜੀ ਉਹ ਬਿਲਕੁਲ ਪੂਰੀ ਹੋਣੀ ਚਾਹੀਦੀ ਹੈ। ਜਿਵੇਂ ਆਪਾਂ ਪੀ ਆਰ ਕਿਸਮਾਂ ਬੱਤੀ ਤੇਤੀ ਬੂਟੇ ਇੱਕ ਵਰਗ ਮੀਟਰ ਵਿੱਚ ਲਾਉਂਦੇ ਹਾਂ, ਉਸੇ ਤਰੀਕੇ ਦੇ ਨਾਲ ਬੱਤੀ ਤੇਤੀ ਬੂਟੇ ਲਾਏ ਜਾਣ ਤਾਂ ਝਾੜ ਪੂਰਾ ਮਿਲਦਾ। ਹੁਣ ਖਾਦਾਂ ਦੀ ਗੱਲ ਕਰ ਲੈਂਦੇ ਹਾਂ। ਬਿਜਾਈ ਵਕਤ ਜਿਹੜੀਆਂ ਖਾਦਾਂ ਆਪਾਂ ਜਿਵੇਂ ਦੂਸਰੀਆਂ ਕਿਸਮਾਂ ਨੂੰ ਪਾਉਂਦੇ ਹਾਂ, ਸੁਪਰ ਹੈ, ਸੁਪਰ ਖਾਦ ਪਾਉਂਦੇ ਹਾਂ, ਜ਼ਿੰਕ ਹੈ, ਕੋਈ ਡੀ ਏ ਪੀ ਪਾ ਲੈਂਦਾ, ਜ਼ਿੰਕ ਪਾਉਂਦੇ ਹਾਂ, ਪੋਟਾਸ ਪਾਉਂਦੇ ਹਾਂ, ਜਿਹੜੇ ਵੀ ਤੱਤ ਪਾਉਂਦੇ ਹਾਂ ਉਹ ਤਾਂ ਆਪਾਂ ਜਿਵੇਂ ਦੂਸਰੀਆਂ ਕਿਸਮਾਂ ਦੇ ਵਾਸਤੇ ਵਰਤਦੇ ਹਾਂ ਉਸੇ ਤਰ੍ਹਾਂ ਹੀ ਵਰਤਣੀਆਂ ਨੇ। ਪਰ ਯੂਰੀਆ ਖਾਦ ਆ ਜਿਹੜਾ ਉਹ ਥੋੜ੍ਹਾ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਇਹ ਉੱਚੇ ਕੱਦ ਵਾਲੀ ਕਿਸਮ ਹੈ। ਇਸ ਲਈ ਯੂਰੀਆ ਇਹਨੂੰ ਢਾਈ ਤੋਂ ਤਿੰਨ ਗੱਟੇ ਤੱਕ ਹੀ ਜ਼ਰੂਰਤ ਆ, ਉਸ ਤੋਂ ਜ਼ਿਆਦਾ ਨਾ ਪਾਇਆ ਜਾਵੇ। ਪਿਛਲੇ ਸਾਲ ਕਿਸਾਨਾਂ ਦੇ ਵੱਲੋਂ ਕਾਫੀ ਮਾਤਰਾ ਦੇ ਵਿੱਚ ਯੂਰੀਆ ਖਾਦ ਵਰਤੀ ਗਈ, ਕਿਉਂਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਜ਼ਿਆਦਾ ਫੁਟਾਰਾ ਨਹੀਂ ਕਰਦੀ, ਹੌਲੀ ਹੌਲੀ ਚੱਲਦੀ ਹੈ, ਪੀਲੀ ਪੀਲੀ ਜਿਹੀ ਦਿਖਾਈ ਦਿੰਦੀ ਹੈ, ਛੇਤੀ ਫੂਟ ਨਹੀਂ ਕਰਦੀ, ਡੱਕੇ ਜਿਹੇ ਖੜ੍ਹੇ ਰਹਿੰਦੇ ਨੇ। ਇਸ ਕਰਕੇ ਕਿਸਾਨ ਡਰਦੇ ਮਾਰੇ ਯੂਰੀਆ ਵਰਤ ਲੈਂਦੇ ਨੇ। ਪਿਛਲੀ ਵਾਰੀ ਚਾਰ ਚਾਰ ਪੰਜ ਪੰਜ ਗੱਟੇ ਯੂਰੀਏ ਦੇ ਕਿਸਾਨਾਂ ਨੇ ਪਾਏ, ਫਿਰ ਹਲਦੀ ਰੋਗ ਆਉਣ ਦਾ ਡਰ ਰਹਿੰਦਾ ਅਤੇ ਢਹਿਣ ਦੀ ਪ੍ਰੋਬਲਮ ਤਾਂ ਇਹਦੇ 'ਚ ਕੋਈ ਜ਼ਿਆਦਾ ਆਉਂਦੀ ਨਹੀਂ, ਘੱਟ ਆਉਂਦੀ ਆ, ਪਰ ਕਿਉਂਕਿ ਫਿਰ ਵੀ ਜ਼ਿਆਦਾ ਯੂਰੀਆ ਪਾਉਣ ਨਾਲ ਡਿੱਗ ਸਕਦੀ ਹੈ, ਕਿਉਂਕਿ ਲੰਮੀ ਹਾਈਟ ਵਾਲੀ ਕਿਸਮ ਹੈ। ਇਸ ਲਈ ਸ਼ੁਰੂਆਤ ਇਸ ਕਰਕੇ ਸ਼ੁਰੂਆਤੀ ਦਿਨਾਂ ਨੂੰ ਦੇਖਦੇ ਹੋਏ ਆਪਾਂ ਵੀ ਇਹ ਜਿਹੜੀ ਤੁਰ ਨਹੀਂ ਰਹੀ ਜੀ, ਯੂਰੀਆ ਪਾਈ ਜਾਈਏ, ਕਿਉਂਕਿ ਪਿਛਲੀ ਵਾਰੀ ਜਦੋਂ ਕਿਸਾਨਾਂ ਨੇ ਜਿਹੜਾ ਦੇਖਿਆ ਕਾਫੀ ਯੂਰੀਆ ਪਾ ਪਾ ਤਾ, ਫਿਰ ਉਹਦੀ ਬਾਅਦ ਵਿੱਚ ਪ੍ਰੋਬਲਮ ਆਈ। ਅਤੇ ਬਾਕੀ ਉੱਲੀ ਰੋਗ, ਤੇਲਾ ਵਗੈਰਾ ਜਿਹੜੀਆਂ ਬਾਕੀ ਕਿਸਮਾਂ ਦੇ ਵਾਂਗ ਆਪਾਂ ਨੂੰ ਇੱਕ ਜਾਂ ਦੋ ਸਪਰੇਆਂ ਦੀ ਲੋੜ ਪੈ ਸਕਦੀ ਹੈ। ਇੰਨੀ ਕੁ ਧਿਆਨ ਦੇਣ ਵਾਲੀ ਗੱਲ ਹੈ। ਟਰਾਂਸਪਲਾਂਟਿੰਗ ਹੈ ਜਿਹੜੀ ਵੀਹ ਜੂਨ ਦੇ ਨੇੜੇ ਤੇੜੇ ਕੀਤੀ ਜਾਵੇ। ਪਨੀਰੀ ਦੀ ਉਮਰ ਤੀਹ ਦਿਨ ਹੋਵੇ, ਹੱਦ ਤੋਂ ਹੱਦ ਪੈਂਤੀ ਦਿਨ ਹੋਵੇ, ਇਸ ਤੋਂ ਵੱਧ ਨਾ ਕਰੋ। ਖੇਤ ਵਿੱਚ ਬੂਟਿਆਂ ਦੀ ਗਿਣਤੀ ਹੈ ਜਿਹੜੀ ਉਹ ਪੂਰੀ ਰੱਖੀ ਜਾਵੇ, ਬੱਤੀ ਤੇਤੀ ਬੂਟੇ ਲਾਏ ਜਾਣ ਤਾਂ ਵਧੀਆ। ਯੂਰੀਆ ਜਿਹੜਾ ਲੋੜ ਮੁਤਾਬਕ ਹੀ ਵਰਤਿਆ ਜਾਵੇ। ਇਹਨਾਂ ਸਾਰੀਆਂ ਗੱਲਾਂ ਨੂੰ ਜੇਕਰ ਆਪਾਂ ਧਿਆਨ ਵਿੱਚ ਰੱਖਦੇ ਹਾਂ ਤਾਂ ਝਾੜ ਪੂਰਾ ਮਿਲੂਗਾ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਣ ਦੀ ਉਮੀਦ ਨਹੀਂ। ਕਿਸਮ ਬਹੁਤ ਵਧੀਆ, ਵਰਾਇਟੀ ਬਹੁਤ ਵਧੀਆ ਜਿਹੜੀ ਪਿਛਲੇ ਸਾਲਾਂ ਦਾ ਲੋਕਾਂ ਨੇ ਲਾਈ ਹੈ, ਕਿਸੇ ਨੇ ਵੀ ਇਹ ਕੋਈ ਪ੍ਰੋਬਲਮ ਨਹੀਂ ਆਈ, ਵਧੀਆ ਝਾੜ ਦਿੱਤਾ। ਜਿੱਥੇ ਕਿਤੇ ਆਪਣੀਆਂ ਪ੍ਰੋਬਲਮਾਂ ਰਹੀਆਂ, ਜਾਂ ਤਾਂ ਅਗੇਤੀ ਪਛੇਤੀ ਲਾ ਤੀ, ਪਨੀਰੀ ਦੀ ਉਮਰ ਵੱਡੀ ਪਨੀ ਉਮਰ ਦੀ ਪਨੀਰੀ ਲਾ ਤੀ, ਉਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੋ ਸਕਦੀ ਹੈ, ਨਹੀਂ ਤਾਂ ਝਾੜ ਬਹੁਤ ਵਧੀਆ ਨੇ। ਸੋ ਅੰਤ ਵਿੱਚ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।